ਸਤਿ ਸ੍ਰੀ ਅਕਾਲ, ਕੀ ਹਾਲ ਆ ਕਪਤਾਨ ਜੀ?
ਆ ਤਿੰਨ ਬੱਕਰੇ ਆ ਜੀ, ਮੋਹਣੇ ਨੇ ਮੰਗਿਆ 30,000 ਰੁਪਿਆ।
ਲਓ ਵੀ, ਮੋਹਣੇ ਕੋਲੇ ਆ।
ਹਾਂ।
ਇਹਦਾ ਰੇਟ ਦੱਸਦਾ ਹੀ ਨਹੀਂ ਹੁੰਦਾ।
ਦੱਸਿਆ ਰੇਟ ਹੀ ਜਾਇਜ਼ ਦੱਸਿਆ।
ਸੌਦਾ ਹੀ ਨਹੀਂ ਹੁੰਦੇ ਦੀ।
ਮੈਂ ਤਾਂ ਰੇਟ ਹੀ ਜਾਇਜ਼ ਦੱਸਿਆ ਤਿੰਨਾਂ ਬੱਕਰਿਆਂ ਦਾ ਹੀ।
ਇਹ ਬਾਅਦ ਚ ਜਿਹਨੂੰ
ਅਸੀਂ 20 ਲਾਇਆ ਜੀ, ਉਹ 30 ਮੰਗਦੇ ਆ।
ਪਹਿਲੇ ਨਹੀਂ ਸੌਦਾ ਕਰਦਾ ਨਾ, ਬਾਅਦ ਚ ਜਿਵੇਂ ਮਰਜ਼ੀ ਦੇ ਜਾ ਅਗਲਾ। ਇਹਦੇ ਤੇ ਕੀ ਹੈ, ਪੱਟੇ ਹੱਥ ਮਾਰੀ ਇਹਨੂੰ, ਜਿਹੜੇ ਰਜਾਇਆ ਇਹਨੂੰ ਬਸ, ਹੋਰ ਕੀ ਹੈ, ਪੱਠੇ ਪਏ ਇਹਦੇ ਅੰਦਰ।
ਚੱਲ 20 ਦੇ ਦੇ ਯਾਰ।
ਆ ਲੈ ਫੜ।
20 ਲਾਤਾ ਬਈ।
20 ਲਾਤਾ ਬਾਈ, ਮੈਂ ਤਾਂ ਬੋਲਿਆ ਵੀ ਨਹੀਂ।
ਲਓ ਵੀ, ਕਪਤਾਨ ਨੇ 20,000 ਲਾਤਾ।
ਜਾਇਜ਼ ਆ, ਹੁਣ ਤੂੰ ਆਪਦੇ ਹਿਸਾਬ ਨਾਲ ਜਾਇਜ਼ ਮੰਗੇ, ਉਹਨਾਂ ਨੇ ਆਪਦੇ ਹਿਸਾਬ ਨਾਲ ਜਾਇਜ਼ ਲਾਏ। ਲੈ ਫੜ ਫਿਰ। 21,000 ਦੇ ਹੋ ਗਏ ਪੂਰੇ ਪੂਰੇ। ਹਾਂ, ਕਿੱਥੇ ਹੋਣਗੇ ਪਤਾ ਲੱਗੇ, ਵੇਖ ਲੈ।
ਇੱਕ ਮਾਨ ਰੱਖੇ ਯਾਰ, ਮਾਨ ਕੀ ਗੱਲ ਹੈ ਤੇਰੇ ਕੇ ਮਾਨ ਤਾਂ ਤੇਰੇ ਮੰਡੀ ਆਉਂਦੇ ਸਾਰਿਆਂ ਨੂੰ ਪਤਾ, ਤੁਹਾਡਾ ਮਾਨ ਕਰਕੇ ਆਉਂਦੇ ਮੰਡੀ।
ਭਾਈ ਯਾਰ, ਹੁਣ ਇੰਨਾ
ਤੁਹਾਡਾ ਮਾਨ ਕਰਕੇ ਆਉਂਦੇ ਮੰਡੀ ਯਾਰ।
ਮੈਂ ਵੀ ਨਹੀਂ ਚੱਲਦਾ ਇੰਨਾ ਘਾਟਾ।
ਦੱਸ ਫਿਰ ਕਿੰਨੇ ਦੇ?
ਯਾਰ ਘੱਟ ਲੈ ਜਾਂਦੀ। ਹੋਰ ਹੋਰ ਕੀ ਕਹਿ ਸਕਦਾ?
ਨਹੀਂ ਬੰਨੀ।
ਹੋਰ ਮੈਂ ਕੀ ਕਹਿ ਸਕਦਾ?
ਇੱਕ ਕਹਿ ਠੋਕ ਕੇ, ਅਗਰ ਕਹਿਣਾ ਤਾਂ ਇੱਕ ਕਹਿ ਦੇ ਉਹਨੂੰ ਬਸ, ਦੁਬਾਰਾ ਨਾ ਕਹਿ।
ਹਾਂ, ਬੋਲ। ਆ ਲੈ ਫੜ, 22,000 ਦੇ ਹੋ ਗਏ, ਜਾ ਮੈਂ ਪੁੱਛਿਆ।
ਨਹੀਂ, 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 ਨਹੀਂ।
ਦੇ ਦੇ ਜੇ ਰੋਟੀ ਆਉਂਦੀ ਆ ਤਾਂ।
ਮੈਂ ਬੋਲਦਾ ਹੀ ਨਹੀਂ।
ਯਾਰ, ਆਉਂਦੀ ਤਾਂ ਮੈਂ ਦਿੰਦਾ ਯਾਰ।
ਮੈਂ ਬੋਲਦਾ ਹੀ ਨਹੀਂ, ਹੋਰ ਦੱਸ।
ਆਪ ਨੂੰ ਕਸਮ ਨਾਲ ਯਾਰ। ਜਾ ਯਾਰ।
ਮੈਂ ਨਹੀਂ ਬੋਲਦਾ, ਹੋਰ ਦੱਸ।
ये गुड़ नहीं खाता है, ये बोलता नहीं।
ਮੈਂ ਨਹੀਂ ਬੋਲਦਾ ਗੋਪੀ।
ਓ ਬਾਈ, ਬਾਈ, ਵੀਡੀਓ ਬਣੀ ਜਾਂਦੀ ਹੈ।
ਦੇ ਦੇ ਦੇ। ਕਿੰਨੇ ਦੇ ਦਿਨਾ ਫਿਰ ਲਾਸਟ ਦਾ?
ਲਾਸਟ ਮੈਂ ਤੈਨੂੰ ਦੱਸਤਾ ਵੀ ਯਾਰ ਘੱਟ ਲੈ ਜਾਂਦੀ ਤੂੰ।
ਤੇ 1000 ਤੈਨੂੰ ਵੱਧ ਤਾਂ ਦੇ ਦੇ, 22,000 ਦਾ।
ਬੋਡੀ ਖਮਸ ਤੋਂ ਥੱਲੇ ਹੋ ਜਾ।
ਹਾਂ, ਫਿਰ
ਝਾਕ ਕਰਦਾ
ਜਾਂਦੇ ਆ ਮੇਰੇ।
ਹੈਂ? ਹਾਂ।
ਹਾਂ, ਕਿਵੇਂ ਹੋ ਜਾਂ ਥੱਲੇ, ਉੱਤੇ ਜਾਊਂਗਾ।
ਹੁਣ ਕਰੋ ਗੱਲ ਜਿਹੜੀ ਕਰਨ ਵਾਲੀ ਆ। ਆਪਾਂ ਨਖੇਰ ਕਰਾਤਾ ਗੱਲ ਦਾ। ਆਪਾਂ ਨਖੇਰ ਕਰਤਾ ਗੱਲ ਦਾ, ਸਾਰਾ ਖਲਾਰਾ ਪਾਤਾ ਵੀ ਉਧਰੋਂ ਵੀ।
ਖਲਾਰਾ ਪੈ ਗਿਆ ਜਮਾਂ।
ਮੈਂ ਜਮਾ ਨਾ ਉਹਨੂੰ 24,000 ਦੇ ਬੱਕਰੇ।
ਨਹੀਂ ਯਾਰ, ਇੰਨਾ ਥੋੜੀ ਧੱਕੇ ਆਉਣਗੇ।
ਨਹੀਂ, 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 ਮੈਂ ਐਡਾ ਮੈਂ ਹੈ ਨਹੀਂ ਗਰੀਬ ਬੰਦਾ ਮੈਂ।
ਉਹਨੇ ਵੀ 2 ਰੁਪਏ ਲੈਣੇ ਯਾਰ, ਇਹਦੇ ਤੇ ਵੀ ਹੱਥ ਮਾਰ।
ਇੰਨੇ ਧੱਕੇ ਜੋਗਰਾ ਹੈ ਨਹੀਂ ਮੈਂ, ਮਾਰਿਆ ਵਾ ਹੱਥ ਮੇਰਾ।
ਇਹਦੇ ਹੱਥ ਮਾਰ ਕੇ ਦਿਖਾ, ਸਾਰਿਆਂ ਨੂੰ ਦਿਖਾ ਇਹਨੂੰ ਹੱਥ ਮਾਰ
ਕੇ ਲਿਆਇਆ ਮੈਂ, ਹੱਥ ਮਾਰ ਕੇ ਲਿਆਇਆ ਮੈਂ, ਹੱਥ ਮਾਰ ਕੇ ਲਿਆਇਆ ਮੈਂ, ਸਾਰੇ ਹੱਥ ਮਾਰ ਕੇ ਲਿਆਇਆ ਮੈਂ।
ਜਾ ਬੋਡੀ ਖਮਸ ਦੇ ਕਰ ਯਾਰ, ਨਵੇੜ ਪਰੇ ਯਾਰ।
ਨਾ ਯਾਰ, ਮਾਰ।
ਹੋ ਗਏ ਯਾਰ, ਹੋ ਗਏ।
ਫਿਰ ਉਹੀ ਗੱਲ।
ਹੋ ਗਏ, ਪਾਤਾ ਯਾਰ, 1000 ਪਾਤਾ। ਓ ਬੋਡੀ ਖਮਸ ਦੇ ਹੋਣ ਦੇ।
ਲਿਖਾਈ ਕਰਾ ਦੇ।
ਓ ਨਾ ਯਾਰ।
ਓ ਛੱਡ ਦੇ ਹੁਣ।
ਨਾ ਯਾਰ, ਮੈਂ ਇਹ ਸਾਰੇ ਪਾਸੇ ਨਾ ਮਾਰ।
ਕਰਤੀ ਲਿਖਾਈ।
ਸਾਰੇ ਪਾਸੇ ਨਾ ਮਾਰ।
ਕੁਛ ਨਹੀਂ ਹੁੰਦਾ ਯਾਰ।
ਲੈ।
ਵਪਾਰੀਆਂ ਵਾਲੀ ਬੋਲੀ ਐ।
ਯਾਰ, ਮੇਰਾ ਤੇਲ ਵੀ ਨਹੀਂ ਮੁੜਦਾ ਯਾਰ, ਮੈਂ ਕਰੂੰਗਾ ਕੀ ਯਾਰ?
ਓ ਤੇਲ ਤੈਨੂੰ ਪਵਾ ਦੇਣਗੇ 50 ਦਾ।
ਤੇਲ ਵੀ ਨਹੀਂ ਮੁੜਦਾ।
ਚੱਲ ਲੈ ਜੋ ਕੋਈ ਗੱਲ।
ਬੋਡੀ ਖਮਸ 25 ਦੇ।
ਹੋਰਾ ਪੈਸੇ ਫੜਾ ਦੇ।
ਓ ਤੇਰੇ ਪੈਸੇ ਇਹ ਥੋੜੇ ਹਨ।
ਓ
ਲੈ ਫੜ, ਫੜਾ ਦੇ।
ਸਹੀ ਹੈ।
ਉਹ ਵੱਡੇ ਨੋਟ ਕੱਢੂਗਾ। ਆਓ ਵੇ ਕਿਉਂ? ਇਹ ਹੁਣ ਚੱਕ ਗੁੱਟੀ 50,000 ਵਾਲੀ।
50,000।
ਰਿੰਗ ਕਿਹਦੀ ਵੱਜੀ ਜਾਂਦੀ ਆ? ਸੁਣੋ ਬਾਈ, ਫੋਨ ਪਾਸੇ ਹੋ ਗਿਆ ਯਾਰ।
ਮੈਂ ਕੀ ਕਰਨਾ ਯਾਰ।
ਗਿਣ ਗਿਣ
ਗਿਣ ਗਿਣ ਗਿਣ, ਪੈਸੇ ਗਿਣ,
ਆ ਲੈ ਫੜ ਗਿਣ ਤੂੰ ਪੈਸੇ ਗਿਣ।
ਇਹ ਫਿਰ ਨਖਰੇ ਵਾਲਾ ਵਾ ਸੌਦਾ ਨਾ ਕਰੇ ਪਹਿਲਾਂ।
ਲੈ ਫੜ।
ਪੈਸੇ ਗਿਣ ਲਾ ਸੌਦਾ।
ਟਾਈਮ ਹੈ ਭਾਈ, ਦੇਖ ਲੈ ਬੋਮੇ, ਆਪਾਂ ਕਿਸੇ ਗਲਤ ਪੈਸੇ ਲਾ ਜਾਂਦਾ ਬੰਦੇ ਕਦੇ ਗਲਤ ਨਾ ਦੇ।
ਹਾਂ ਲਓ ਵੀ ਸੌਦਾ ਸਿਰੇ ਚੜ ਗਿਆ 25,000 ਦਾ, ਲਿਖਾਈ ਕਪਤਾਨ ਨੇ ਕਰਾਉਣੀ।
7, 8, 9, 10, 11,
ਐਂ ਕਰਿਆ ਕਰੋ ਫਟਾਫਟ ਬੋਣੀ ਯਾਰ ਆਉਣ ਸਾਰ,
ਮੈਂ
14, 15, 16, 17, 18,
ਜਿਹੜੀ ਜੇਬ ਡੱਟੀ ਜਾਵੇ।
20, 21, 22, 23, 24।
ਚੱਕ 25।
ਲਿਖਾਈ ਇਹ ਕਰਾ ਦੇ।
ਰਹਿਣ ਦੇ, ਰਹਿਣ ਦੇ।
ਨਹੀਂ ਨਹੀਂ, ਧੱਕਾ ਧੱਕਾ ਨਹੀਂ, ਧੱਕਾ।
ਆ ਲੈ ਫੜ ਯਾਰ 25.5
ਫਿਰ ਨਹੀਂ ਲੈਣਾ, ਉਹ ਰਹਿਣ ਦੇ।
ਉਹ ਹੋ ਗਿਆ,
ਬੱਕਰੇ ਰਹਿਣ ਦੇ, ਪੈਸੇ ਦੇ।
ਲੈ ਫੜ ਲੈ, 25.5 ਦੇ ਹੋ ਗਏ, ਲੈ ਫੜ। ਉਹ ਖਰਚਾ ਯਾਰ ਤੂੰ ਆ ਲੈ ਫੜ ਜਾ ਤੂੰ ਬਸ 25.5 25.5 ਦੇ।
ਤੂੰ ਲੈ ਲੈ, ਤੂੰ ਮੇਰੇ ਨਾਲ ਨਖਰੇ ਕਰਾਏਗਾ ਸੌਦਾ ਹੋਣ ਦੇ। ਫੜਦਾ ਲੈ ਪੈਸੇ ਨਾ ਪੈਸੇ। ਆ ਗਿਆ ਤੂੰ।
ਉਹ ਦੇਣ ਦੇ ਯਾਰ।
ਉਹ ਨਹੀਂ ਧੱਕਾ ਯਾਰ, ਉਹਨੂੰ ਵੀ ਰੋਟੀ ਖਾਣੀ ਆ,
ਯਾਰ ਮੈਨੂੰ ਵੀ ਰੋਟੀ ਯਾਰ, ਮੈਂ ਭੁੱਖਾ
ਰਹਿਣ ਦੇ ਫਿਰ ਯਾਰ,
ਉਹਨੂੰ ਵੀ ਰੋਟੀ ਖਾਣੀ ਆ।
ਰਵਾਂ ਯਾਰ,
ਬਸ
ਛੱਡ ਖਾ ਲਾ।
ਮੈਂ ਜਮਾਂ ਹੀ ਭੁੱਖਾ ਰਵਾਂ।
25.5 ਦੇ ਹੋ ਗਏ, ਲਿਖਾਈ ਉਹ ਕਰਾ ਦੂਗਾ।
ਨਹੀਂ ਨਹੀਂ ਨਹੀਂ,
ਯਾਰ ਕਰਾ ਲਿਖਾਈ ਯਾਰ,
ਨਹੀਂ ਯਾਰ,
ਉਹ ਜਾਣ ਦੇ ਹੁਣ,
ਕਰਾ ਦੇ ਲਿਖਾਈ
ਇਹ ਲਿਖਾਈ
ਉਹ ਜਾਣ ਦੇ।
ਯਾਰ ਹੁਣ ਬਸ
ਓਏ ਦੇਖ ਲੈ ਫਿਰ ਉਹ
ਬਸ ਸਹੀ ਹੋ ਗਿਆ, 25,500 ਦਾ ਹੋ ਗਿਆ ਸੌਦਾ ਦੋਸਤੋ।
ਹੁਣ ਕਾਹਦੇ ਵਿੱਚ ਲਿਖਾਈ ਕਪਤਾਨ 25.5 ਦੇ ਕਰ।
ਲਿਖਾਈ ਕਪਤਾਨ ਨੇ ਕਰਾਉਣੀ ਆ। ਲੈ ਖੁਸ਼ਾ ਮੁੰਡਿਆ, ਬਾਗੋ ਬਾਗਾਂ 1000 ਪਾਦਾ ਖੜੇ ਨੇ ਪਾਸੇ।
ਖੁਸ਼ ਆ, ਖੁਸ਼ ਆ। ਉਹ ਆ ਗਿਆ।
ਆਹੋ
ਉਹ ਤੂੰ ਸਾਰੇ ਰਾਹ ਲੈ ਗਿਆ ਨਾ ਵਿੱਚੋਂ ਕੱਢ ਤੇ, ਸਾਰੇ ਰਾਹ
ਹਾਂ ਤੈਨੂੰ 1000 ਪਾਦਾ ਖੜੇ ਨੇ ਪਾਸੇ, ਬੋਡੀ ਖਮਸ ਕਰਕੇ।
ਤੂੰ ਰਾਹ ਕੱਢ ਤੇ।
ਉਹ ਜਦੋਂ ਬੋਡੀ ਖਮਸ ਕਹਿਦਾ ਉਦੋਂ ਖਿੱਲਰ ਗਿਆ ਕੰਮ। ਲਓ ਵੀ ਸੌਦਾ ਸਿਰੇ ਚੜ ਗਿਆ, ਕਪਤਾਨ ਨੂੰ ਦਵਾ ਤੇ ਤਿੰਨ ਬੱਕਰੇ।
ਹਾਂਜੀ ਹਾਂਜੀ, ਪੂਰਾ ਪੂਰਾ ਇਹਦਾ ਪੂਰੇ ਦੰਦ ਆ।
ਖੁਸ਼ ਆ ਕਪਤਾਨ?
ਕੋਈ ਨਾ
ਉਹ ਕੋਈ ਨਹੀਂ, ਹੱਥ ਨੂੰ ਬਾਟੀਆਂ 'ਚ ਪਾਏ ਪਏ ਹੁਣ ਕਪਤਾਨ, ਬਾਟੀਆਂ 'ਚ ਪਾਏ ਪਏ ਹੁਣ ਹੱਥ ਨੂੰ।
ਹਾਂ
ਬਾਈ ਨਗ
ਅਗਲਾ ਸੌਦਾ ਦੋਸਤੋ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਹੋਰ ਠੀਕ ਆ ਪਰਿਵਾਰ?
ਵਧੀਆ ਵੀਰੇ।
ਚਲੋ ਮੈਨੂੰ ਫੜਾ ਦੇ ਮੈਂ ਸੌਦਾ
ਹੋਰ ਐ ਨੂੰ ਹੋਈ ਮਾੜਾ ਜਿਹਾ। ਹਾਂ ਪਰੇ ਨੂੰ ਪਿੱਛੇ ਨੂੰ ਹੋਇਆ ਕਪਤਾਨ, ਕਪਤਾਨ ਪਿੱਛੇ ਹੋ ਜੀ।
ਭੈਣ ਦੀ ਆ।
ਕਾਹਦਾ ਸੌਦਾ ਹੈ?
ਆ ਤਿੰਨਾਂ ਨਗਾਂ ਦਾ ਇੱਕ
ਆਓ ਬੱਕਰਾ ਤੇ ਆ ਬੱਕਰੀ ਤਿੰਨ।
ਲੈ ਬਈ ਨਾਗ ਵਿਖਾ ਦਈਏ ਬਾਈ।
ਉਹ ਬੱਕਰਾ ਗਾ।
ਇੱਕ ਤਾਂ ਬੱਕਰਾ ਤੇ ਆਹ ਬੱਕਰੀ ਆ, ਤੇ ਬੱਚਾ ਮਗਰ ਆ ਇਹਦੇ ਉਹ।
ਹਾਂਜੀ ਚਾਂਦੇ ਮਗਰ। ਹਾਂਜੀ ਓਏ ਇਹ ਨਹੀਂ ਮੈਂ
ਤੇਰੀ ਪੈਸੇ ਨਾ ਸੱਟ ਲਈ ਵੀਡੀਓ ਦਾ ਹੋਰ ਵੀ ਆਇਆ।
ਓਏ ਪੜਦੇ ਨਾ ਚੱਕ ਇਹਨੂੰ।
ਹੱਥ ਲਾਉਂਦਾ, ਇਹ ਚੱਕ ਆਪ।
ਉਹ ਤਾਂ ਮੇਰਾ ਸਮਾਨ ਹੈ, ਕਰੋਗੇ ਲੋੜ ਹੈ।
ਤਿੰਨ ਨਾਗਾ ਬਈ,
15,000 ਦੇ ਤੇ ਮੈਂ ਵੀ ਫਿਰ ਗਲਤ ਨਹੀਂ ਕੀਤਾ।
ਪਤਾ ਤਾਂ ਲਾਈ ਜਾਂਦਾ ਉਹ।
ਮੈਂ ਤੈਨੂੰ ਐਵੇਂ 12 13 14 ਕਰੀ ਜਾਂਦਾ, ਫਾਇਦਾ ਕੀ ਆ? ਪੱਕਾ ਮੁੱਲ ਲਾਦਾ। ਨਹੀਂ 13 ਦੇ ਨਹੀਂ, ਹੁਣ ਮੈਂ ਤਾਂ 15 ਕਹਿਤਾ।
ਹੁਣ ਪਹਿਲਾਂ ਤੈਨੂੰ ਉਸ ਹਿਸਾਬ ਨਾਲ ਖਿੱਚ
ਬਸ ਲਿਖਾਈ ਕਰਾ ਦਾਂਗੇ ਯਾਰ, ਪਾ ਲੈ ਬਸ, ਲਿਆ ਕਢਾ ਪੈਸੇ।
ਨਹੀਂ ਯਾਰ,
ਉਹ ਬਸ ਯਾਰ, ਉਹਰਾ ਫੜਾ ਕਢਾ ਯਾਰ ਪੈਸੇ ਯਾਰ।
ਭੈਣ ਤੋਂ ਪਹਿਲੇ ਠੋਕ ਬੈਠੇ।
ਪਹਿਲਾਂ ਲਾ ਉਧਰ ਨੇੜੇ ਹੋ, ਨੇੜੇ ਨੇੜੇ ਨੇੜੇ।
ਚੱਕ ਬਈ 15,000 ਦੇ ਇੱਕ 2 3
ਆਏ ਹੁੰਦੇ ਆ ਸੌਦੇ ਬਾਈ ਬਰਗਾੜੀ ਬੱਕਰਾ ਮੰਡੀ ਦੇ।
13000 15000 ਕਰਤਾ ਕਦੋਂ?
4 5 6 7 8 9
ਨਹੀਂ ਯਾਰ, ਤੇ ਵਜਨ ਵੀ ਆ। 8000 ਦਾ ਬੱਕਰਾ ਹੀ ਹੈ ਕੱਲਾ।
ਗਣਾ ਲੈਣ ਦੇ ਪੈਸੇ।
10 11 12 13, 14, 15। ਲਓ ਜੀ।
ਖੁਸ਼ ਆ ਕਪਤਾਨ?
ਤੇਰੀ ਹੋਈ ਆ।
ਮੇਰੇ ਰਹਿ ਕੋਈ ਲਿਖਾਈ ਅੱਜ।
ਇਹ ਲਿਖਾਈ ਤੈਨੂੰ ਹੀ ਪਾਉਂਦਾ ਹੁੰਦਾ।
ਆਓ ਜੀ, ਕਰਾਓ ਲਿਖਾਈ।
ਲੈ ਨਗ ਵਿਖਾ ਦੀ ਬਾਈ ਗੁਰਪ੍ਰੀਤ। ਲਓ ਵੀ, ਇੱਕ ਤਾਂ ਆਹ ਬੱਕਰਾ ਹੈ ਕਹਿਰਾ ਕਾਲੇ ਰੰਗ ਦਾ। ਇਸ ਤੋਂ ਬਾਅਦ ਆਹ ਬੱਕਰੀ ਆ, ਮਗਰ ਬੱਚਾ ਬੱਕਰਾ ਬਾਈ ਗੋਰੇ।
ਬੱਕਰਾ ਕੀ
ਇਹ ਵੇਖਿਆ ਨਹੀਂ ਹੈ। ਚਲੋ ਕਹਿਰਾ ਤਾਂ ਹੈ ਨਾ। ਲੈ ਜਾ ਬਾਈ ਗੋਰਿਆ ਖੋਲ ਕੇ।
ਇੱਕ ਬੱਕਰਾ 15,000 ਦੇ।
ਇੱਕ ਬੱਕਰਾ, ਹਾਂ, 15,000 ਦੇ ਤਿੰਨੇ ਨਗ ਹੋਏ ਆ ਇਹ।
ਤਿੰਨ ਨਾਲ।
ਬੱਕਰਾ ਆ ਵੀ ਗੋਰਿਆ, ਅਸੀਂ ਦੱਸ ਦਿੰਨੇ ਤੈਨੂੰ।
ਬੱਕਰਾ ਹੈ ਬੱਕਰਾ।
ਤੇ ਕਪਤਾਨ ਨੇ ਲੈ ਲਏ ਇਹ ਤਿੰਨੇ ਨਗ 15,000 ਦੇ। ਤੇ ਅਗਲਾ ਸੌਦਾ ਦੋਸਤੋ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ। ਹਾਂ, ਤਿੰਨੇ ਬਈ ਆ, ਤਿੰਨੇ ਨਗ 15,000 ਦੇ। ਹਾਂ, ਕੀ ਇਹਦਾ ਕੀ ਬਣਿਆ ਬਈ?
ਇਹ 11,000 ਮੰਗਦਾ ਜੀ, ਇਹ ਲਾਉਂਦਾ 6000।
ਹਾਂ।
ਹਾਂ ਵੀ ਦੱਸ ਜੀ ਕਿੰਨੇ ਦੇ?
ਉਧਰ ਸਾਹਮਣੇ ਹੋ ਬਾਈ, ਇੱਧਰ ਕਰੀ ਇਹਨੂੰ ਨਾਲ ਕਰ ਲਾ।
ਇੱਕੋ ਗੱਲ, 8000 ਰੁਪਏ ਦਾ ਲੱਗਿਆ ਬਾਈ।
ਨਾ ਮੈਂ ਨਹੀਂ, ਫਿਰ ਨਹੀਂ ਰਹਿੰਦੇ 8 ਨਹੀਂ ਨਹੀਂ, ਉਹ ਨਹੀਂ ਯਾਰ।
ਆਲਾ ਫੜ। ਉਹ 7000 ਦੀ ਹੋ ਗਈ ਆ, ਪਾਸੇ ਹੋ ਜਾ ਤੂੰ।
ਉਹ ਨਹੀਂ ਯਾਰ, ਉਹ ਨਹੀਂ ਯਾਰ, ਉਹ ਨਹੀਂ ਰਹਿਣ ਦੇ।
ਉਹ ਨਹੀਂ, ਇੰਨਾ ਨਹੀਂ ਮਾਰਨਾ।
ਉਹ ਨਹੀਂ ਯਾਰ।
ਬਾਈ ਸਾਈਡ ਤੇ ਹੋ, ਬਾਈ ਸਾਈਡ ਤੇ ਹੋ ਜਾ।
ਪਾਸੇ ਹੋ ਜਾ। ਸੌਦਾ ਚੱਲੀ ਜਾਂਦਾ ਹੈਗਾ, ਸੌਦੇ ਸੌਦਾ ਨਹੀਂ, ਹਾਂ, ਸੌਦੇ
ਵਪਾਰੀ ਲੱਦੇ ਜਾਂਦੇ ਆ।
ਲੈ ਫੜ।
ਪੈਸੇ ਕਿਹੜੇ ਕੱਢ ਰਿਹਾ ਇੱਥੇ?
ਕੋਈ ਨਹੀਂ ਕੱਢਦਾ। 7000।
ਬਾਈ ਵੇਚ ਲਾ।
ਲਿਖਾਈ।
7000 ਲੱਗੀ ਜਾਂਦਾ ਬੱਕਰੀ ਦਾ।
ਸਾਰੇ ਪਾਸੇ ਨਾ ਮਾਰੇ ਕਰ ਯਾਰ।
7.5 ਦੀ ਹੋ ਗਈ।
ਨਹੀਂ ਯਾਰ,
ਨਹੀਂ ਯਾਰ, ਸਾਡੇ ਹੋ।
ਨਹੀਂ ਯਾਰ।
ਹੁਣ ਮੈਂ ਪਹਿਲਾਂ ਨਾ ਦੇ ਤੱਕ ਜਾ।
ਮਾਝੀ ਦੀ ਹੋ ਜਾਊ, ਮਾਝੀ ਲੱਗਿਆ ਇਹਦਾ।
ਵਾੜ ਦੇ ਚੱਲ।
ਚੱਲ ਆ ਫੜ ਫਿਰ।
ਲਿਖਾਈ ਕਰਾ ਦੂ ਯਾਰ ਇਹ।
ਕੀ ਆ?
ਨਾ ਯਾਰ।
8000 ਦੀ ਹੋ ਗਈ ਲਿਖਾਈ ਉਹਦੀ ਯਾਰ, ਹੋ ਗਈ ਯਾਰ ਲਿਖਾਈ ਯਾਰ, ਜਾ ਸਹੀ ਆ। ਹਾਂ।
ਉਹ ਹੁਣ 8 ਤਾਂ ਲਾਤਾ।
ਹਾਂ।
ਹੋਰ ਕਿਵੇਂ ਹੋਊ ਦੱਸ। ਖੜੀ ਇੱਕ ਮਿੰਟ ਖੜੀ। ਹਾਂ।
9000 ਦੀ ਲੈ ਜਾ।
ਨਹੀਂ ਹੋਣੀ।
ਪਹਿਲਾਂ ਅੱਠ ਅੱਗੇ ਕਿਹਦਾ 8 ਤੂੰ ਘੱਟ ਦਿੰਦਾ ਨਹੀਂ, ਹੁਣ 8।
ਉਹ ਜਾ ਲਿਖਾਈ ਆਪੋ ਆਪਣੀ ਹੋ ਗਈ ਯਾਰ।
ਓ ਯਾਰ, ਉਹ ਛੱਡ ਖੜਾ ਯਾਰ।
ਇੱਕ ਮਿੰਟ ਯਾਰ, ਤਾਂ ਹੱਲੀ ਹੈ ਨੇ ਹਲੇ ਕਿੱਥੇ ਬੁੰਨ ਰੇ ਫਿਰ।
ਲੈ ਫੜ ਲਿਖਾਈ ਆਪੋ ਆਪਣੀ 8 ਦੀ ਵੀ ਹੋ ਗਈ, ਜਾ।
ਨਹੀਂ ਬਾਈ, ਨਹੀਂ।
ਓਏ ਰੱਖ ਲਾ ਭਰਾਵਾ।
ਚੀੜਾ ਨਹੀਂ ਹੋਈਦਾ ਹੁੰਦਾ ਹੁਣ। ਸਹੀ ਆ।
ਨਹੀਂ ਬਾਈ, ਨਹੀਂ।
ਹੁਣ ਲੱਗਿਆ ਮੋਲੀ ਦਵਾਈ ਇਹਨਾਂ ਤੈਨੂੰ।
ਨਹੀਂ ਹੁੰਦਾ ਆਪਣਾ, ਲੈ ਇਹਨਾਂ ਦਾ ਕੋਈ ਚੱਕਰ।
ਚੱਲ ਲਿਖਾਈ ਉਹ ਕਰਾ ਦੂਗਾ, ਜਾ 8 ਦੀ ਪੂਰੇ ਦੀ ਤਰ ਦੇ।
ਉਹ ਦੇਤੀ ਬਾਈ।
ਬਾ ਹੋ ਗਈ।
ਹੋ ਗਈ, ਹੋ ਗਈ।
8000 ਮਿਲ ਜੂਗਾ।
ਲਾ ਬਈ ਤਰਦਾ 8000।
ਹੋ ਗਿਆ ਜੀ 8000 ਦਾ ਹੋ ਗਿਆ ਜੀ ਸੌਦਾ, ਲਿਖਾਈ ਕਪਤਾਨ ਦੀ ਹੈ।
ਠੀਕ ਹੈ ਜੀ, ਤੇ ਬਾਈ ਡਿਟੇਲ ਦੇ ਦਿਓ ਜਾਨਵਰ ਦਾ।
ਇਹ ਬਾਈ ਖਾਲੀ ਆ, ਖਾਲੀ ਕਰਕੇ ਦਿੱਤੀ ਉਹਨੇ।
ਠੀਕ ਹੈ ਜੀ। ਹੋ ਲੈ ਜਾ, ਹੋ ਲੈ ਜਾ ਸੌਦਾ ਬਾਈ।
ਨਸਲ ਬਾਈ ਇਹ ਕਾਟੂ ਦੀ ਗਈ ਆ, ਹੁਣ ਤਾਂ ਨਸਲ ਬਾਰੇ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ। ਤੇ ਬਾਈ
ਲਓ ਵੀ ਮਿੱਤਰੋ, ਨਾ ਯਾਰ ਗਾਲਾਂ ਨਾ ਕੱਢਿਆ ਕਰੋ, ਇਹ ਗਲਤ ਆ ਕੰਮ।
ਮਾਰਨੀ ਹੈ ਤੇਰੇ ਸਿਹਤ।
ਇਹ ਤੁਹਾਡੇ ਜਵਾਕਾਂ ਨੇ ਵੇਖਣੀ ਵੀਡੀਓ, ਮੈਂ ਗਾਲ ਨਹੀਂ ਕੱਟਣੀ।
2, 3, 4, 5, 6,
8000 ਹੋ ਗਿਆ ਬਾਈ। ਲਿਖਾਈ ਕਪਤਾਨ ਦੀ ਆ। ਠੀਕ ਆ ਬਾਈ ਜੀ। ਅਗਲਾ ਸੌਦਾ ਇਸੇ ਤਰ੍ਹਾਂ ਦੋਸਤੋ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਤੇ।